ਇੱਕ ਰਾਜਾ ਘੋੜੇ ਤੇ ਚੜ੍ਹ ਕੇ ਸ਼ਿਕਾਰ ਖੇਡਣ ਗਿਆ, ਉਹਨੂੰ ਹਨੇਰਾ ਹੋ ਗਿਆ ਸ਼ਿਕਾਰ ਖੇਡਦੇ ਨੂੰ। ਜਦ ਉਹਨੇ ਪਿੱਛਾ ਮੁੜ ਕੇ ਦੇਖਿਆ, ਨਾਲ ਕੋਈ ਵਜ਼ੀਰ ਨਹੀਂ, ਕੋਈ ਫੌਜ ਨਹੀਂ, ਕੱਲਾ ਰਾਜਾ ਹੈ। ਜਾਂ ਘੋੜਾ ਮੋੜਿਆ, ਡਰ ਗਿਆ, ਜੰਗਲ ਦਾ ਏਰੀਆ। ਸੋਚਦਾ ਵੀ ਮੈਂ ਜਾਵਾਂ ਕਿੱਥੇ, ਕਿੱਥੇ ਜਾਵਾਂ। ਅਖੀਰ ਸਾਹਮਣੇ ਇੱਕ ਦੀਵਾ ਜਲਦਾ ਨਜ਼ਰ ਆਇਆ, ਬੱਤੀ, ਉੱਥੇ ਚਲਿਆ ਗਿਆ। ਦਰਾਂ ਤੇ ਜਾ ਕੇ ਆਵਾਜ਼ ਦਿੱਤੀ, ਪਿਆਰਿਓ ਗੇਟ ਖੋਲੋ। ਉਹ ਜਿਹੜਾ ਮਾਲਕ ਮਕਾਨ ਸੀ ਬਾਹਰ ਆ ਗਿਆ। ਜਦੋਂ ਉਹਨੇ ਦੇਖਿਆ ਵੀ ਕੋਈ ਘੋੜੇ ਤੇ ਚੜ੍ਹਿਆ, ਉਹਨੇ ਐਂ ਦੱਸਿਆ ਵੀ ਮੈਂ ਰਾਜਾ। ਉਹ ਕਹਿੰਦਾ ਵੀ ਗੁਰਮੁਖਾ, ਮੈਨੂੰ ਰਾਤ ਕੱਟ ਲੈਣ ਦੇ, ਅੱਜ ਦੀ ਰਾਤ ਕਟਾ ਦੇ। ਉਹ ਕਹਿੰਦਾ ਵੀ ਅੱਜ ਦੀ ਰਾਤ ਤੈਨੂੰ ਕਿਵੇਂ ਕਟਾ ਦਾਂ, ਨਾ ਰਿਸ਼ਤੇਦਾਰੀ ਚੋਂ, ਨਾ ਮਿੱਤਰ ਦੋਸਤਾਂ ਚੋਂ, ਇਹ ਗੱਲ ਕਿਵੇਂ ਬਣੂ? ਸ਼ਾਸਤਰ ਦਾ ਕਥਨ ਹੈ, ਅਨੋਭੜ ਬੰਦੇ ਨੂੰ ਘਰੇ ਨਹੀਂ ਰੱਖੀਦਾ, ਮੈਂ ਤੈਨੂੰ ਜਾਣਦਾ ਹੀ ਨਹੀਂ। ਉਹਨੇ ਤਰਲੇ ਪਾਏ, ਮਿੰਨਤਾਂ ਕੀਤੀਆਂ। ਅਖੀਰ ਉਹ ਮਾਲਕ ਮਕਾਨ ਨੂੰ ਤਰਸ ਆ ਗਿਆ। ਉਹ ਕਹਿੰਦਾ ਚੰਗਾ ਇੱਕ ਗੱਲ ਹੈ, ਭੋਜਨ ਛਕ ਲੈ, ਪਰ ਮੈਂ ਆਪਦੇ ਪਰਿਵਾਰ 'ਚ ਨਹੀਂ ਤੈਨੂੰ ਪਾਉਣਾ। ਇੱਥੋਂ ਥੋੜੀ ਦੂਰ ਮੇਰਾ ਇੱਕ ਗੋਦਾਮ ਹੈ, ਮੈਂ ਚੰਮ ਦਾ ਕੰਮ ਕਰਦਾ, ਚੰਮ ਦਾ, ਉਹਦੇ ਵਿੱਚੋਂ ਚੰਮ ਲੈ ਕੇ ਅੱਜ ਚਲੇ ਗਏ, ਮੰਜੀ ਡਾਹੁਣ ਜਿੰਨਾ ਥਾਂ ਹੈ ਉੱਥੇ ਪੈ ਜਾ। ਜਿਹੜਾ ਰਾਜਾ ਮਿੰਟ ਮਿੰਟ ਤੇ ਸੈਂਟ ਅਤਰ ਛਿੜਕਦਾ ਸੀ, ਉਹ ਚੰਮ ਦੇ ਕਮਰੇ 'ਚ ਆ ਕੇ ਪੈ ਗਿਆ। ਮਜਬੂਰੀ ਸੀ। ਜਦ ਦਿਨ ਚੜ੍ਹਿਆ, ਦਿਨ ਚੜ੍ਹਦੇ ਨੂੰ ਸੁਖਦੇਵ ਜੀ ਕਹਿੰਦੇ ਨੇ, ਕਹਿੰਦੇ ਜੇ ਉਹ ਰਾਜਾ ਮਕਾਨ ਮਾਲਕ ਨੂੰ ਇਹ ਕਹੇ ਬਈ ਮੈਂ ਨਹੀਂ ਜਾਣਾ, ਤੂੰ ਕੌਣ ਹੈ ਮੈਨੂੰ ਇੱਥੋਂ ਕੱਢਣ ਵਾਲਾ, ਮੈਂ ਇਸ ਇਲਾਕੇ ਦਾ ਰਾਜਾ, ਇਉਂ ਦੱਸ ਉਹ ਰਾਜਾ ਸਿਆਣਾ ਹੈ ਕਿ ਜਾਂ ਮੂਰਖ ਹੈ? ਜੇ ਉਹ ਦਿਨ ਚੜ੍ਹੇ ਕਹੇ ਬਈ ਮੈਂ ਨਹੀਂ ਕਮਰੇ ਚੋਂ ਜਾਣਾ, ਮੇਰਾ ਏਰੀਆ, ਮੇਰਾ ਰਾਜ ਹੈ, ਤੂੰ ਕੌਣ ਹੈ? ਉਹ ਪਰੀਸ਼ਤ ਕਹਿੰਦਾ ਜੀ ਮੂਰਖ ਨਹੀਂ, ਮਹਾਮੂਰਖ ਹੈ, ਮਹਾਮੂਰਖ। ਕਿਉਂ? ਉਹ ਕਹਿੰਦਾ ਰਾਤ ਨੂੰ ਤਾਂ ਮਿੰਨਤਾਂ ਕਰਦਾ, ਸਵੇਰ ਨੂੰ ਕਹਿੰਦਾ ਵੀ ਮੈਨੂੰ ਇੱਥੋਂ ਕੌਣ ਹੈ ਕੱਢਣ ਵਾਲਾ। ਸੁਖਦੇਵ ਜੀ ਕਹਿੰਦੇ ਤੂੰ ਵੀ ਮਹਾਮੂਰਖ ਹੈ, ਜਦੋਂ ਮਾਤਾ ਦੇ ਗਰਭ ਵਿੱਚ ਪੁੱਠਾ ਲਟਕਦਾ ਸੀ ਤੂੰ ਵੀ ਅਰਦਾਸਾਂ ਕੀਤੀਆਂ ਵੀ ਮਨੁੱਖਾ ਜਨਮ ਦੇ ਦੇ। ਜਦ ਮਨੁੱਖਾ ਜਨਮ ਲੈ ਲਿਆ, ਹੁਣ ਤੈਨੂੰ ਹੁਕਮ ਹੋ ਗਿਆ ਵੀ ਇਹਨੂੰ ਛੱਡ ਕੇ ਚਲਿਆ ਜਾ, ਹੁਣ ਲੱਤਾਂ ਅੜਾ ਕੇ ਬਹਿਨੇ ਵੀ ਜਾਣਾ ਨਹੀਂ, ਇੱਥੇ ਹੀ ਰਹਿਣਾ। ਉਹ ਪਿਆਰੇ, ਤੇਰੇ ਨਾਲ ਜਾਣਾ ਸਤ ਸੰਗਤ ਕਰਿਆ, ਤੇਰੇ ਨਾਲ ਜਾਣਾ ਨਾਮ ਜਪਿਆ, ਤੇਰੇ ਨਾਲ ਜਾਣਾ ਸੇਵਾ ਕੀਤੀ, ਬਾਕੀ ਦੇ ਜਿੰਨੇ ਕੰਮ ਨੇ ਅਵਰ ਕਰਮ ਜਿੰਨੇ ਕੰਮ ਦੇਖਦਾ ਸਭ ਦੁਨੀਆ ਦੇ ਭਾਅ ਦਾ ਕਰਦਾ, ਇਹ ਬੇਅਰਥ ਨੇ। ਇਸ ਕਰਕੇ ਆਪਾਂ ਨੂੰ ਮਿਲਿਆ ਮਨੁੱਖਾ ਜਨਮ। ਆਪਾਂ ਮਨੁੱਖਾ ਜਨਮ ਨੂੰ ਸਫਲ ਕਰਨਾ ਗੁਰਬਾਣੀ ਸੁਣ ਕੇ। ਇਹ ਨਹੀਂ ਵੀ ਆਪਾਂ ਕਦੇ ਉੱਧਰ ਦੇਖੀਏ ਕਦੇ ਇੱਧਰ ਦੇਖੀਏ, ਐ ਸਾਜਿਓ ਵੀ ਆਉਣ ਵਾਲੇ ਨੂੰ ਐ ਪਤਾ ਲੱਗੇ ਬਈ ਇਹ ਕਿਵੇਂ ਬੈਠਾ, ਸਵਾਸ ਹੈਗੀ ਇਹਦੇ ਚ ਕਿ ਨਹੀਂ ਹੈਗੀ, ਐਸੀ ਬਿਰਤੀ ਹੋ ਜੇ।